ਪੱਚੀ ਭੱਠਿਆਂ ਦੀਆਂ ਇੱਟਾਂ ਲਿਆ ਕੇ ਨੌਜਵਾਨ ਨੇ ਇਸ ਖੋਲਣੀ 'ਚ ਰੱਖਤੀਆਂ। ਇਹ ਜੇ ਤੁਸੀਂ ਸ਼ਾਮ ਤੱਕ ਇਹਦੀ ਫਾਈਨਲ ਰਿਪੋਰਟ ਆਪਾਂ ਪੇਸ਼ ਕਰਾਂਗੇ, ਇਹ ਫੇਰ ਦੇਖਿਓ ਇਹ ਤੁਸੀਂ ਕਿਵੇਂ ਚਮਕ ਦੇਖਦੀ ਇਹਦੇ ਤੇ। ਤੇ ਉਹ ਮਿਸਤਰੀ ਉਧਰਲੀ ਮਸ਼ੀਨ ਤੋਂ ਹਟਿਆ, ਇੱਧਰਲੀ ਪੱਖੀ ਤੇ ਚਿਮਟ ਗਿਆ। ਠੀਕ ਆ, ਧੰਨਵਾਦ। ਠੀਕ ਰਿਹਾ ਗੋਡਾ, ਵਧੀਆ ਮੁੜ ਗਿਆ।
ਮੈਂ ਕਿਹਾ ਕੀ ਪੁੱਛਣਾ ਹੁਣ, ਭਾਈਆਂ ਨੂੰ ਵੀ ਦੱਸ ਦਿਆਂ।
ਚੰਗਾ ਵੱਡੇ ਮਾਤਾ ਜੀ, ਖੈਰ ਸੁੱਖ ਮਿਹਰ ਰੱਖੇ ਪ੍ਰਮਾਤਮਾ ਭਾਈ।
ਚੰਗਾ ਬੇਟਾ। ਹਾਂ, ਸੁੱਖ ਰੱਖੇ ਸਾਰਿਆਂ ਨੂੰ।
ਤੇ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ।
ਤੇ ਬਠਿੰਡੇ ਚੱਲੇ ਅੱਜ ਮਾਤਾ, ਏਮਜ ਹਸਪਤਾਲ 'ਚ ਟਾਂਕੇ ਖੋਲਣਗੇ। ਦੂਜੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਪੰਦਰਾਂ ਦਿਨ ਪਹਿਲਾਂ।
ਖੜੀ ਖੜੀ ਖੜੀ।
ਇੱਕ ਮਿੰਟ, ਕੋਈ ਨਾ।
ਇਹ ਆਈ ਰੱਖਣਾ ਪਊਗਾ।
ਉਧਰ ਢੂਈ ਲਾਉਂਗੇ?
ਨਾ ਵੀ ਜੇ ਮੇਰਾ ਜੀ ਜੱਕ ਗਿਆ ਵੀ ਫੇਰ ਕੰਬਲ ਧਰੂੰਗੀ ਆਏਂ ਦੀ।
ਠੀਕ ਹੈ। ਹੈਂ, ਹੋਰ ਟਾਈਮ ਨਾਲ ਹੀ ਜਾਣਗੇ ਫਿਰ।
ਜੇ ਧਰ ਲਾ।
ਸੁਬਾਹ ਤੱਕ ਰੋਟੀ
ਕੀ ਟਾਈਮ ਟਾਈਮ ਦਿੱਤਾ ਸੀ ਮਾਤਾ ਇੰਨੇ ਵਜੇ ਆਉਣਾ। ਕੀ ਕਰਨਾ? ਇੱਧਰ ਕਰਨੀ ਹੈ?
ਹਾਂ ਬਸ ਨਾ, ਮੈਂ ਤਾਂ ਕੁਛ ਨਹੀਂ ਕਰਨਾ।
ਠੀਕ ਠੀਕ।
ਟਾਕੀ ਜੜ ਦੇ।
ਟਾਕੀ ਲਾਉਣ ਵੇਲੇ ਟਾਈਮ ਸੰਨ ਜਾਊ।
ਨਹੀਂ, ਪੈਰ ਤਾਂ ਪਰੇ ਆ।
ਆ ਨਾ ਪੈਰ ਨਾ ਰੱਖ ਲਈ।
ਲੈ ਲੈ।
ਤੇ ਬਾਅਦ ਧਰ ਲਿਓ ਬੈ।
ਥਾਂ ਦਾ ਫਿਰ ਮਾਤਾ ਕਰਕੇ ਬੈਠਣਾ ਔਖਾ ਹੋ ਜਾਂਦਾ ਨਾ। ਠੀਕ ਹੈ। ਤਾਜ ਤਾਜ ਦੇ ਕਦੋਂ ਦਾ ਉੱਠਿਆ? ਪੰਦਰਾਂ ਮਿੰਟ ਹੋ ਗਏ ਇਹਨੂੰ।
ਅੱਜ ਦੋ ਕੰਮਾਂ ਦਾ ਆਰਡਰ ਲਾਉਂ।
ਕੀ ਕੰਮਾਂ ਦਾ?
ਇੱਕ ਤਾਂ ਚੱਕਣੇ ਰੋੜੇ ਤੇ ਇੱਕ ਖੁਰਲੀ ਚ ਪਾ ਦੇ ਕਲੈਚਰ।
ਅੱਛਾ, ਕਲਚ ਕਰੈਚਰ ਕਲਚਣ
ਕਲੇ ਕਲੈਚਰ ਲਾ ਕੇ ਜਿਹੜੇ ਟੋਟੇ ਬਚੇ ਨੇ ਸਾਰੇ ਪੀਸ ਤੇ ਵਿੱਚ ਚਿਣ ਦੇ ਉਹਦੇ ਖੁਰਲੀ।
ਖੋਲ ਨਹੀਂ ਜਾਂਦੀ ਏ।
ਕਲੈਚਰ ਕਲੈਚਰ ਕਹਿੰਦੇ ਹੁੰਦੇ ਮੈਂ ਤਾਂ।
ਠੀਕ ਆ, ਲਾ ਦਿਆਂਗੇ।
ਤੇ ਦੋ ਕੰਮ ਜ਼ਰੂਰ ਕਰਨੇ ਨੇ।
ਠੀਕ ਆ ਮਾਈ ਜੀ, ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ।
ਮੈਡੀ ਦੇ ਦੋ।
ਕੀ ਕਿਹਾ?
ਆਪਦੀ ਸ਼ਕਤੀ ਨਾਲ ਬੁਲਾ ਲਿਆ।
ਮੈਨੂੰ ਵੀ ਦਿਖਾ ਸ਼ਕਤੀਆਂ ਤੇਰੀਆਂ। ਉਹ ਮੋਟਰਸਾਈਕਲ ਨਾਲੇ ਦੋ ਕਾਰਾਂ ਬਣਾ ਦੀਆਂ ਉਹਦਾ ਸ਼ਕਤੀ ਮਾਰ ਕੇ।
ਦੇਖੋ।
ਆ ਜਾ, ਭੈੜਾ ਹੀ ਵਾਲੀ ਹੈ ਸ਼ਕਤੀ ਤੇਰੀ। ਰੋੜੇ ਜੇ ਚੱਕੂਆਂ ਪੁੱਤਰ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਬਾਰਾਂ ਚੇਤ, ਪੱਚੀ ਮਾਰਚ ਬਾਰਾਂ ਵੀਹ ਸੌ ਪੱਚੀ ਤੇ ਦਿਨ ਹੈਗਾ ਅੱਜ,
ਟਿਊਜ਼ਡੇ।
ਪੰਜਾਬੀ ਚ ਦੱਸ।
ਮੰਗਲਵਾਰ।
ਠੀਕ ਹੈ ਜੀ, ਮੰਗਲਵਾਰ। ਲੈ ਪਰੇ ਹੋ। ਉਹ ਬੱਲੇ, ਥੱਲੇ ਤਾਂ ਨਹੀਂ ਪੈਸਾ ਜੀ ਕੁਛ।
ਨਾ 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 ਭਾਈ, ਥੱਲੇ ਨੂੰ ਕੁਛ ਨਹੀਂ ਪਿਆ ਬਈ।
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰੁਕ ਜਾ ਭਾਈ, ਰੁਕ ਜਾ। ਤਾਕੜੇ ਹੋ ਹੁਣ, ਤੈਨੂੰ ਅੱਗੇ ਕੀ ਆਖਾਂ, ਚਾਹ ਪਈਏ। ਠੀਕ ਆ ਮਿੱਤਰੋ, ਤੇ ਅੱਜ ਦੇ ਦਿਨ ਦਾ ਮਾਹੌਲ ਭਾਈ ਆਪਣਾ ਸ਼ੁਰੂ ਕਰ ਲਿਆ। ਲਓ ਸਹਿਜ, ਵੀਡੀਓ ਬਣਾਓ। ਹੈ
ਚਾਚਾ, ਰੋੜੇ ਕਿੱਥੇ ਸੱਟ ਕੇ ਆਏਗਾ?
ਰੋੜੇ ਇੱਥੇ ਕਿਤੇ ਸਿੱਟ ਦਿਆਂਗੇ। ਉਹ ਕਈ ਦਿਨਾਂ ਦੇ ਭਾਈ ਰੋੜੇ ਜੇ ਪਹਾੜ ਬਣੇ ਪਏ ਸੀ। ਸਿੱਧਾ ਰੱਖੋ ਕੈਮਰਾ ਪੁੱਤਰ। ਓ ਬੱਲੇ। ਤੇ ਅੱਜ ਉਹ ਮਾਤਾ ਨੇ ਤੜਕੀ ਤੜਕੀ ਆਰਡਰ ਲਾਤਾ ਤੇ ਚੱਕਣੇ ਤਾਂ ਆਜੋ ਗਾਹਾਂ ਆਜੋ, ਆਪਦੀ ਨਿਗਾਹ 'ਚ ਵੀ ਸੀਗੇ ਬਈ ਉਹ, ਪਰ ਕਦੇ ਕੋਈ ਕੰਮ ਹੋ ਜਾਂਦਾ, ਕਈ ਕੋਈ ਕੰਮ ਹੋ ਜਾਂਦਾ, ਕਦੇ ਘੋਲ ਵੀ ਹੋ ਜਾਂਦੀ ਆ, ਹਨਾ ਸਹਿਜ?
ਹਾਂ।
ਹੋ ਜਾਂਦੀ ਹੈ ਨਾ ਘੋਲ? ਕਾਹਤੋਂ ਹੁੰਦੀ ਹੁੰਦੀ ਹੈ ਸਹਿਜ?
ਮੇਰੀਆਂ ਚੀਜ਼ਾਂ ਵਾਸਤੇ, ਮੇਰੀਆਂ ਚੀਜ਼ਾਂ ਵਾਸਤੇ।
ਹੈ ਚੀਜ਼ਾਂ ਵਾਸਤੇ? ਉਹ ਤੇ ਤੇਰੀ ਚੀਜ਼ਾਂ ਵਾਸਤੇ ਘੋਲ ਕਰਦੀ ਉਦੋਂ ਦੀ ਲਿਆ ਦਿੰਦੇ ਆ। ਸਿੱਧਾ ਰੱਖੋ ਕੈਮਰਾ।
ਜਾਂ ਫਿਰ ਹਮ, ਕਿਤੇ ਖੇਤ ਵਗ ਗਏ, ਕਿਤੇ ਮੋਟਰ ਚਲਾ ਲਈ,
ਹਾਂ, ਖੇਤ ਕੰਮ, ਕਦੇ ਇੱਧਰ ਕੰਮ, ਕਦੇ ਉੱਧਰ ਕੰਮ।
ਕਿਤੇ ਖੇਤ ਵਗ ਗਏ, ਕਿਤੇ ਮੋਟਰ ਚਲਾ ਲਈ। ਦਮ ਤਾਂ ਮਿਲਦਾ ਨਹੀਂ ਇਹਨਾਂ ਨੂੰ।
ਆਜੋ। ਕੰਮ ਨਹੀਂ ਮਿਲਦਾ, ਦਮ ਲੈ ਲੈਨੇ ਹੁੰਦੇ ਆ।
ਜਿਹੜਾ ਹੱਥ ਨੇ ਮਿਲਦਾ ਹੁੰਦਾ, ਉਹ ਵੀ ਮਾੜਾ ਮੋਟਾ ਮਿਲ।
ਇੱਕ ਅੱਧੀ ਵੀਡੀਓ ਵੇਖ ਕੇ ਸੌਂ ਜਾਂਦੇ ਆ। ਹੈ ਚੱਲ, ਐ ਤੁਹਾਨੂੰ ਹੁਣ ਫਿਰ ਸਕੂਲ ਛੱਡ ਕੇ ਆਵਾਂ।
ਹਾਂ। ਨਾ।
ਹੜਾ ਸਹਿਜ ਨੂੰ ਕੱਟੀ ਨਾਲ ਕਰੀ, ਕੱਟੀ ਨਾਲ ਕਰ ਦੇ। ਤੇਰੀ ਗੱਲ ਨਹੀਂ ਮੰਨਦੀ ਇਹ। ਚੱਲ ਬਈ, ਖੜ ਜਾ ਸਾਈ, ਮੈਂ ਤਰਦਾ ਪੁੱਤਰ। ਤੇ ਅੱਜ ਤੜਕੀ ਤੜਕੀ ਭਾਈ ਆਰਡਰ ਸਖਤ ਮਿਲ ਗਏ ਸੀਗੇ।
ਬੇਬੇ ਦੀ।
ਹਾਂ, ਤੇ ਕਹਿੰਦੇ ਭਾਈ ਅੱਜ ਰੋੜੇ ਚੱਕਣੇ ਹੀ ਚੱਕਣੇ। ਮੈਂ ਕਿਹਾ ਜ਼ਰੂਰ ਚੱਕਾਂਗੇ ਅੱਜ। ਸੰਨ ਜਿਹਾ ਹੈਗਾ ਵੀ ਸੀਗਾ ਇਹ ਕੰਮ ਕਰਨ ਵਾਸਤੇ। ਤੇ ਆ ਆਪਦੇ ਬਾਥਰੂਮ ਚੋਂ ਪੱਟ ਪੱਟ ਕੇ ਸਿੱਟਿਆ ਹੋਇਆ ਪੱਥਰ ਜਿਹਾ, ਤੇ ਆ ਕੁੱਟੀ ਹੋਈ ਰੋੜੀ ਦਾ ਬਸ ਇੱਕ ਦੋ ਬੱਠਲ ਜਿਹੇ ਸੀਗੇ ਵਿੱਚ ਹੀ, ਇਹ ਲੈ ਜਾਂਗੇ।
ਇਹਨੂੰ ਵੀ ਸੱਟੋਗੇ? ਇਹਨੂੰ ਵੀ ਸੱਟੋਗੇ?
ਇਹਦੇ 'ਚ ਕੀ ਹੈ? ਚੁਗੜੇ ਆ
ਇਹ ਤਾਂ ਕੱਲ ਵੇਲਾ ਕਰਿਆ ਸੀ ਮੈਂ।
ਗੱਤਾ, ਇਹਦਾ ਡੱਬਾ ਤਾਂ ਰੱਖ ਲੈ, ਕੰਮ ਆ ਜਾਂਦਾ ਨਾ।
ਹੋਰ
ਹਾਂ, ਕਰੋੜਪਤੀ ਵੀ ਬਣਨਾ ਗੱਤਾ ਵੇਚ ਕੇ।
ਹੋਰ ਪਹਿਲਾਂ ਮੰਨਦਾ ਪਿਆ।
ਤੇ ਨਵੇਂ ਚੁੱਲ੍ਹੇ ਦੀ ਬੋਣੀ ਕਰਦੇ ਨਹੀਂ ਅੱਜ?
ਅੱਜ ਕਿ ਮੁੰਡੇ ਨੂੰ ਜੜਾਉਂਗੀ ਅੱਜ ਤਾਂ ਕਹਿੰਦਾ ਤਾਂ ਸਿੱਧੇ ਪਕਾ ਲੂ, ਚਿਰ ਲੱਗ ਜੂਗਾ ਹੁਣ।
ਚਲੋ ਫਿਰ ਹਾਜ਼ਰੀ ਲਵਾ ਦਿਓ
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ
ਕੀ ਕਰਦੇ?
ਹਾਜ਼ਰੀ।
ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ। ਜਾਂਦੇ ਜਾਂਦੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਛੱਡਣਾ। ਤੇ ਧੰਨਵਾਦ ਪੁੱਤ ਤੁਹਾਡੇ ਸਾਰਿਆਂ ਦੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ, channel ਤੋਂ ਦੂਰ ਨਾ ਹੋਇਓ।
ਚੈੱਕ, ਬਸ ਬਸ ਗੱਲ ਕਰਤੀ ਪੂਰੀ ਸਾਰੀ।
ਚੱਲ ਕੋਲੇ ਕੰਮ ਕਰਾ, ਵਿਹਲੀ ਫਿਰਦੀ ਆ।
ਲੋਹੇ ਦਾ ਬੱਠਲ ਨਾਲ ਪਾਉਂਗੇ ਕਿ ਦੂਜੇ ਨਾਲ?
ਵਾਹਿਗੁਰੂ। ਮੋਟੇ ਮੋਟੇ ਜਿਹੇ ਤਾਂ ਹੀ ਸੱਟ ਲੂੰ, ਬਾਕੀ ਬੱਠਲ ਚ ਪਾ ਲੂੰ।
ਪੰਤਾਲੀ ਪੰਤੂਲੀ ਥੱਲੇ ਰੱਖ ਦਿੰਦੀ ਆ।
ਕਿਹੜੇ ਨਾ ਇੱਥੇ ਨੀ ਲੋਟ ਆਉਂਦੇ ਉੱਥੇ ਤਾਂ।
ਉਹ ਉੱਥੇ ਕਿ ਪੰਤਾਲੀ ਥੱਲੇ ਉੱਥੇ ਅੱਡਾ ਟੋਆ ਪੱਟਿਆ ਜਾਂਦਾ।
ਨਹੀਂ, ਇਹ ਤਾਂ ਉੱਥੇ ਪਸ਼ੂ ਪੈਰ ਮਾਰ ਕੇ ਇਹਨੂੰ ਹਿਲਾ ਦੇਣਗੇ। ਇਹਦੇ 'ਚ ਆ ਬੱਤੀਆਂ ਬੁੱਤੀਆਂ, ਟਰੈਕਟਰਾਂ ਦਾ ਸਮਾਨ ਐਰਾ ਵਗੈਰਾ, ਹਾਰਨ
ਇਹ ਪੱਤੇ ਮੁੱਤੀ ਵੀ ਪੱਠੇ ਤੇ ਰੱਖੋ ਲਿਫਾਫੇ ਚ ਪਾ ਕੇ ਦਿੱਤਾ ਹੀ ਪਹਿਲਾਂ ਕਰਾਂ। ਇਹ ਕੱਤਾ ਹੀ ਪਹਿਲਾਂ ਹੀ ਕਰਾਂਗੇ ਤੇ ਬਸ ਉਹ ਆ, ਗੰਦ ਮੰਦੀ ਆ।
ਹੈ। ਆਓ ਲਾਈਟਾਂ ਦੇ ਢੱਕਣ ਨੇਗੇ।
ਇਹ ਲਿਫਾਫੇ ਚ ਪਾ ਲਾਂਗੇ।
ਆਹ ਤਾਂ ਸ਼ੀਸ਼ਾ ਫੁੱਟ ਗਿਆ।
ਇਹ ਤਾਂ ਸ਼ੀਸ਼ੇ ਤੱਕ ਬਣਾ ਕੇ ਕੀ ਕਰਾਉਣਾ ਹੁਣ। ਆਹ ਸੈੱਲ ਜਾ ਬੈਟਰੀ ਦਾ ਆਹ ਬੋਤਲ ਪਾ
ਨਾ ਇਹ ਤਾਂ ਸੁੱਟਣਾ ਹੀ ਇਹ। ਉਹ ਪਏ ਰਹਿਣ ਦੇ, ਤਾਂ ਕੰਮ ਦੀਆਂ ਚੀਜ਼ਾਂ ਹੀ ਆ ਸਾਰੀਆਂ।
ਕਬਾੜ ਦੇ
ਨਾ ਇਹ ਹੜੀ ਹੁੜੀ ਵੇਲੇ ਵਰਤੇ ਜਾਂਦੇ ਸਾਰੇ ਇਹ।
ਕੀ ਕੋ ਸਹਾ ਕੀ ਆ।
ਫਿਲਟਰ ਫੁਲਟਰ ਵਗੈਰੇ, ਲਾਈਟਾਂ ਨੇ ਪੁਰਾਣੇ, ਇਹ ਬਸ ਚੱਲਦੀਆਂ ਸਾਰੀਆਂ ਲੱਗ ਜਾਣਗੀਆਂ ਇਹ।
ਚੱਲ ਬਸ ਇਹਦੇ ਵਿੱਚ ਹੀ ਪਾ ਫਿਰ, ਇਹਦੇ ਵਿੱਚ ਹੀ ਪਾ, ਧਰ ਕੇ ਆਈਏ ਇਹਨੂੰ ਟਿਕਾਣੇ ਤੇ।
ਹੈਂ, ਉਹ ਮਸ਼ੀਨ ਮਸ਼ੂਨ ਤੇ ਕੱਸ ਦਿੰਦੇ ਹੁੰਦੇ ਕੋਈ ਇੱਕ ਅੱਧੀ।
ਆਹ ਲਾਈਟਾਂ ਤਾਂ ਐਵੇਂ ਉਹ ਕਰਦੇ।
ਚੱਲ ਕੋਈ ਨਾ ਲਾਦਾ।
ਆਹ ਸ਼ੀਸ਼ੇ ਦਾ ਕੀ ਕੰਮ ਆ?
ਬਸ ਇਹ ਤਾਂ ਬੇਕਾਰ ਹੀ ਉਹ ਤਾਂ,
ਉਹ ਕਿਤੇ ਧਰ ਲਿਓ, ਦੇਖਣਾ ਹੁੰਦਾ, ਦੇਖਣਾ ਹੁੰਦਾ ਕਿਤੇ ਲਾ ਲਓ ਨਾ ਹੋਣਾ।
ਇਹ ਤਾਂ ਕੀ ਧਰਨਾ ਗਾ। ਹੈਲੋ ਗਾਇਜ਼, ਸਹਿਜ
ਰਾਜਪਾਲ ਕਾ ਮੈਨੂੰ ਲੱਗਦਾ ਸ਼ੀਸ਼ਾ ਇਹ
ਉਹ ਦੂਜੇ ਟਰੈਕਟਰ ਦਾ ਇਹਦਾ।
ਵਹਿ
ਲੈ ਫੜਾ।
ਬਸ ਸਹਿਜ, ਮੈਂ ਆਪੇ ਲੱਦ ਨੂੰ ਪੁੱਤਰ, ਮੈਂ ਤਾਂ ਚੌੜ ਕਰਦਾ ਸੀਗਾ।
ਆਹ ਪੈਰ ਤੇ ਮੇਰੇ ਬਾਲੂ ਰੋੜਾ।
ਨਹੀਂ ਰੋੜੇ ਵੱਜਣਗੇ ਤੇਰੇ, ਰਹਿਣ ਦੇ ਕੋਈ ਨਾ।
ਨਹੀਂ ਬਣਦੇ।
ਤੇ ਆਹ ਭਾਈ ਢੇਰੀ ਸਾਡੀ ਬਹੁਤ ਦਿਨਾਂ ਦੀ ਅੱਖਾਂ 'ਚ ਰੜਕੀ ਜਾਂਦੀ ਸੀਗੀ।
ਅੱਜ ਛੇਵਾਂ ਦਿਨ ਹੋ ਗਿਆ ਮਿਸਤਰੀ ਹਟੇ ਨੂੰ, ਅੱਜ ਹੱਥ ਪਾਉਂਗੇ।
ਹਾਂ
ਮੈਂ ਤਾਂ ਤੂੰ ਮਰਦਾ ਨਹੀਂ। ਆਹ ਰੋੜੇ ਨਾ ਪੰਤਾਲੀ ਥੱਲੇ ਅੱਡਾ ਅੱਡਾ ਨਿਕਲਿਆ ਹੁੰਦਾ ਬਾਰਾਂ ਐ ਨਾਲ ਲੱਗਮਾ ਲਾ ਦਿੰਦਾ ਕੰਧ ਦੇ ਵੱਡੇ ਵੱਡੇ ਨੇ ਜਿਹੜੇ।
ਨਹੀਂ, ਉੱਥੇ ਇੱਟਾਂ ਉੱਟਾਂ ਚਣ ਦਿਆਂਗੇ, ਇਹ ਨਹੀਂ ਲੋਟ ਆਉਂਦੇ। ਇਹ ਤਾਂ ਬਸ ਸਿੱਟਣ ਵਾਲੇ ਸਾਰੇ।
ਆਹ ਵੀ ਮਚਾਉਣਾ ਸੀਗਾ, ਕੱਲ ਅੱਗ ਲਾਈ ਸੀ ਉਹਦੇ ਨਾਲ।
ਚੁੱਲ੍ਹਾ ਹੀ ਅੰਮੀ ਹੋਇਆ ਤਾਂ ਰਿਟਾਇਰ ਕਰਨ ਵਾਲੀ ਹੈ ਤਾਂ।
ਚੁੱਲ੍ਹਾ ਨੀ ਕੁਛ ਨਹੀਂ ਹੋਇਆ ਚੁੱਲ੍ਹੇ ਨੂੰ ਤਾਂ ਕੋਈ ਨਹੀਂ, ਇਹ ਤਾਂ ਪਹਿਲਾਂ ਦੀ ਹੋਈ ਹੈਗੀ।
ਇੱਥੇ ਵੀ ਤੇੜਾ ਰੀਆ ਦੇ ਖੱਡੀ। ਸੀਮੈਂਟ ਲਾ ਕੇ ਵਧੀਆ ਬਣ ਜੂਗਾ,
ਤੇ ਚੁੱਲ੍ਹਾ ਹਾਂ ਇੱਧਰ ਰੱਖ ਲਿਓ ਫਿਰ, ਮੈਂ ਸੀਮੈਂਟ ਲਾ ਕੇ ਆਪੇ ਤੇ ਤੁਸੀਂ ਵਿੱਚ ਜਲਾ ਦਿਓ, ਐਂ ਜੋੜ ਦਿਓ ਨਾਲ ਇਹਨੂੰ।
ਰੱਖ ਦਿੰਦੇ ਆ।
ਕਿਤੇ ਕੰਮ ਤਾਂ ਦੇਖਦਾ ਰਹਿ ਜਾਂਦਾ, ਮੱਲੋ ਮੱਲੀ ਕੋਈ ਵੱਧ ਹੁੰਦਾ ਕੰਮ ਕਿਸੇ ਵੇਲੇ ਤੇ ਮਾਰ ਲੇਗਾ।
ਠੀਕ ਹੈ ਜੀ।
ਨਹੀਂ ਮਾਰਦਾ।
ਚੰਗਾ ਹੈ।
ਐਵੇਂ ਕੀ ਕਹਿੰਦੇ, ਲੱਗਿਆ ਤਾਂ ਚੂਹਾ ਨਹੀਂ ਮਾਰ ਹੁੰਦਾ।
ਹਾਂ ਦੇਖ ਲੈ ਬਾਂਦਰੀ ਮਿੰਟਾਂ ਚ ਕਿਵੇਂ ਧਰਤ ਗਏ ਨਾ ਤੇਰੇ ਕੱਲੀ ਨੇ, ਕੱਲੀ ਨੇ
ਹਾਂ, ਇਹ ਕੱਲੀ ਲੱਗੀ ਵੀ ਉਦੋਂ ਦੀ, ਆਪਾਂ ਬਸ ਗੱਲ ਹੀ ਕਰਨ ਲੱਗ ਪਏ ਸੀਗੇ। ਉਹ ਬੱਲੇ,
ਚਾਲ।
ਵਾਹ, ਕਿੱਥੇ ਰੱਖਿਆ
ਝਾੜੂ ਤਾਂ ਇੱਥੇ ਬਾਹਰ ਹੀ ਰੱਖਿਆ ਸੀ ਮੈਂ ਤਾਂ। ਹੈ ਚੱਕ ਦੀ ਮਾਤਾ, ਚੱਕ ਦੀ ਬਾਹਰ ਚੋਂ ਰੂੜੀ।
ਆ ਟਾਕੀ ਦੇ ਲੱਗਦੇ ਨਾ ਖੋਲੀ ਚ
ਉਹ ਪਈਆਂ ਬਥੇਰੀਆਂ ਅੱਜ। ਤੇ ਉਹ ਪਈ ਆਪਣੀ ਕੱਟੀਆਂ ਵਾਲੀ ਖੁੱਲਣੀ ਥੋੜੀ ਜਿਹੀ, ਉਹ ਸਾਹਮਣੇ ਵਾਲੀ ਥੱਲੇ ਬੈਠੀ ਹੋਈ ਆ। ਤੇ ਆ ਬਾਕੀ ਮਾਲ ਪਤਾ ਅੱਜ ਉੱਥੇ ਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਵਧੀਆ ਲੱਗ ਜੂਗੀ ਇਹ। ਤੇ ਇਹਨਾਂ ਦਾ ਫਾਇਦਾ ਇਹ ਹੋ ਜਾਂਦਾ ਜੇ ਖੁਰਲੀ ਚ ਲਾ ਦਿੰਦੇ ਆ ਕਿ ਚਿਚੜੀਆਂ ਵਗੈਰਾ ਨਹੀਂ ਪੈਂਦੀਆਂ, ਸਾਫ਼ ਰਹਿੰਦੀ ਆ ਖੁਰਲੀ। ਥੋੜਾ ਜਿਹਾ ਸੀਮੈਂਟ ਤੇ ਕ੍ਰੈਸ਼ਰ ਬਚਿਆ ਪਿਆ ਕਰ ਦਾਂਗੇ ਇੱਕੋ ਜਿਹਾ ਪਾਪਾ, ਇੱਕੋ ਜਿਹਾ ਕਰਨ ਨੂੰ ਕੀ ਹੈਗਾ।
ਸੀਮੈਂਟ ਵੇਚ ਕੇ ਕਰ ਦਿਆਂਗੇ।
ਸੀਮੈਂਟ ਪੱਧਰ ਕਰਕੇ ਉੱਤੇ ਚਿਣ ਦਿਆਂਗੇ ਮੋਟੀਆਂ ਮੋਟੀਆਂ।
ਹਾਂ ਬਸ ਉੱਤੇ ਵਿੱਚ ਠੋਕਰ ਦਿਆਂਗੇ ਉੱਤੇ।
ਪਾਪਾ ਕਹਿੰਦਾ ਭਾਈ ਉਹ ਤੋਂ ਪੱਧਰ ਨਹੀਂ ਹੋਣਗੀਆਂ,
ਪਤਾ ਕਰਕੇ।
ਕਰ ਦਿਆਂਗੇ।
ਗੱਡੀ ਕਿਹਦੀ ਆ ਸਾਈਜ਼?
ਤਾਜ ਦੀ।
John Deere.
ਤਾਜ ਦਾ। ਪਰਸ ਪਰਸ ਦੇਖਿਆ ਸੀ ਮੇਰਾ ਤੁਸੀਂ? ਤੁਸੀਂ ਪਰਸ ਵੇਖਿਆ ਸੀ ਮੇਰਾ?
ਸੜਕ ਨਹੀਂ ਵਧੀਆ ਬਣਾਈ ਸਹਿਜ ਤੂੰ, ਲੜ ਜਾਂਦੀ।
ਆ ਤਾਂ ਹਰਮਨ ਆ ਤਾਂ ਆ ਤਾਂ ਦੱਸਾਂ ਕਿਹਨੇ ਬਣਾਈ ਹੈ?
ਪਰਸ ਦੇਖਿਆ ਸੀ ਪੁੱਤਰ, ਕੱਲ ਦੇਖਿਆ ਸੀ ਪਰਸ। ਹਾਂ ਹਾਂ,
ਆਂਟੀ ਨੇ। ਆ ਮੈਂ ਬਣਾਈ ਹੈ।
ਚੱਲ ਖੇਡ ਲਾ, ਕੋਈ ਨਾ, ਫਿਰ ਖੁੱਲਣੀ ਚ ਲਾ ਦਿਆਂਗੇ ਵੱਡੇ ਪੱਥਰ। ਕਾਦੀ ਉਚਾਈ ਆ?
ਲਗਾ ਦੇ ਕਹਿੰਦੇ ਸੀ ਅਸੀਂ।
ਸੱਤ ਅੱਠ ਰੁਪਏ ਦਾ ਲੈਣਗੇ।
ਆ ਤਾਂ ਮੁੱਕ ਗਿਆ ਇਧਰੋਂ ਤਾਂ ਫੀਤਾ ਤਾਂ।
ਦਸ ਰੁਪਏ ਲਾਏਗਾ ਤਾਂ ਕਿੰਨਾ ਬਣਦਾ ਸੀ?
ਆ ਬਾਰਾਂ ਰੁਪਏ ਗਏ ਸੀ ਗੁਰਤੇਜ, ਬਾਰਾਂ ਰੁਪਏ।
ਬਾਈ ਇੱਥੇ ਜੀ ਆਈ, ਇੱਥੇ ਜੀ ਹੈ, ਥੱਲੇ ਰੂ ਮਾੜਾ ਜਿਹਾ। ਤੇ ਤੜਕੇ ਖਾ ਕੇ ਪ੍ਰਸ਼ਾਦਾ ਪਾਣੀ ਫੀਤਾ ਚੱਕ ਲਿਆ ਭਾਈ ਨੌਜਵਾਨਾਂ ਨੇ ਇਧਰੋਂ। ਗਵਾਂਢੀ ਮਿੱਤਰ ਗੁਰਤੇਜ ਖੁਦਾ ਆਪ ਆਇਆ ਹੋਇਆ ਤੇ ਸਕੁਅਰ ਫੁੱਟ ਬਣਾਈ ਜਾਂਦੇ ਸੀਗੇ ਇੱਥੇ ਲਾਉਣ ਵਾਲੀਆਂ, ਕੀ ਕਹਿੰਦੇ ਹੁੰਦੇ ਆ ਉਹਨੂੰ, ਲੋਕ ਇੱਟਾਂ। ਉਹ ਹੁਣ ਦੋ ਚਿੱਤੀ ਚ ਪੈ ਰਿਹਾ, ਲਾਲ ਇੱਟਾਂ ਲਾ ਦਿਓ, ਕੋਈ ਕਹਿੰਦਾ ਬਈ ਡਿਜ਼ਾਈਨ ਬਣਾ ਦਿਓ, ਕੋਈ ਕਹਿੰਦਾ। ਇਹਦੀ ਵੀ ਸਲਾਹ ਹੁਣ ਗੁਰਤੇਜ ਇਹ ਕਹਿੰਦਾ ਭਾਈ ਤੁਸੀਂ ਲੋਕ ਹੀ ਲਾਓ, ਕਿਉਂ?
ਲਾਓ ਕਿੱਟ ਲਾ ਦਿਓ, ਸੋਹਣੀ ਲੱਗੀ।
ਤੇ ਹਿਸਾਬ ਕਿਤਾਬ ਜਿਹਾ ਬਣਾਈ ਜਾਂਦੇ ਸੀਗੇ ਕਿ ਕਿੰਨੇ ਕੁ ਦਾ ਬਣ ਜੂਗਾ। ਉਹ ਜਿਹਾ ਬੰਦਾ ਹਰੇਕ ਦੇਖਦਾ ਹੀ ਆ ਉਹ ਕੰਮ ਕਾਰ ਤੋਂ ਪਹਿਲਾਂ ਹਨਾ, ਕਿਹੋ ਜਿਹੀ ਗੱਲਬਾਤ ਹੁੰਦੀ ਆ। ਲੋਕ ਲਾ ਦੀ ਫਿਰ, ਕਰ ਦਈਏ ਲੋਕ। ਠੀਕ ਆ, ਥੋੜਾ ਜਿਹਾ ਮਿੱਟੀ ਮੁੱਟੀ ਸਿੱਟ ਲਈ ਫਿਰ ਇਹਨੇ, ਕੁੱਟਾ ਕਟਾਈ ਹੋ ਜੂਗੀ ਇਹ।
ਠੀਕ ਸੌ ਸਕੁਅਰ ਫੁੱਟ ਬਣੀ ਸਾਡੀ।
ਹੈਂ, ਛੇ ਸੌ ਬਣਿਆ, ਕੋਈ ਬਾਹਲੇ ਨਹੀਂ ਫਿਰ ਤਾਂ।
ਠੀਕ ਹੈ, ਸਕੁਅਰ ਫੁੱਟ ਹੈ। ਪੁੱਛ ਲਈ ਵੀ ਕਿੰਨੇ ਕੁ ਲੱਗ ਜੂਗੀ, ਆਪਾਂ ਨੂੰ ਅੰਦਾਜ਼ਾ ਹੀ ਨਹੀਂ ਬਾਈ।
ਹਾਂ, ਛੇ ਸੌ ਸਕੁਅਰ ਫੁੱਟ ਭਾਈ ਗੁਰਤੇਜ ਕਹਿੰਦਾ ਦੱਸੋ ਕਿੰਨੇ ਚ ਲੱਗ ਜਾਣਗੀਆਂ ਟਾਈਲਾਂ ਸਾਡੀਆਂ। ਤੇ ਜੇ ਬਸ ਕਿਸੇ ਨੂੰ ਸਾਰੇ ਹੀ ਅੰਦਾਜ਼ਾ ਵੀ ਹੁੰਦਾ, ਕੋਈ ਮਿਸਤਰੀ ਵੀ ਦੇਖਣ ਵਾਲਾ ਹੁੰਦਾ।
ਕਿੰਨੀ ਇੱਟ ਲੱਗ ਜੂ? ਇੱਟ ਦੱਸ ਨਹੀਂ ਕਿੰਨੀ ਹੈ।
ਦੱਸਿਓ ਵੀਰ ਕਿਸੇ ਨੂੰ ਪਤਾ ਦਾ ਛੇ ਸੌ ਚ ਕਿੰਨੀਆਂ ਇੱਟਾਂ ਲੱਗ ਜਾਣਗੀਆਂ। ਹੈਂ, ਹਾਂ ਚੱਕ ਲਓ, ਕੁਛ ਨਹੀਂ ਹੁੰਦਾ, ਹਟ ਜੂ ਸਿਰ ਸੁਰ ਸਾਰਾ ਕੁਛ ਹਟ ਜੂਗਾ।
ਪਾਣੀ ਜਿਹੀ ਆਈ ਜਾਂਦੀ ਹੈ, ਸਿਰ ਉੱਠ ਗਿਆ ਤਾਂ ਪੀ ਲੂੰ।
ਲੈ ਭਾਈ ਹਿਸਾਬ ਸੂਬ ਤੂੰ ਚੰਗਾ ਕਰ ਦਿੰਦਾ ਉਹਨਾਂ ਮਾੜੀ, ਮੈਂ ਕਿਹਾ ਚੰਗੀ ਕੌਫੀ ਪੀ ਲਈਏ।
ਹਾਂ, ਵਧੀਆ ਹੈ ਚਾਹ ਤਾਂ ਬੰਦਾ ਬਣੀ ਹੈ।
ਕੌਫੀ ਪੀ ਲਓ ਪਾਪਾ। ਆਜੋ ਆ, ਮਨਪ੍ਰੀਤ ਖੜਾ ਇੱਧਰ।
ਮੰਮੀ, ਇਹਨਾਂ ਨੂੰ ਕਾਹਦੀ ਰੀਸ ਲਾਈ ਆ? ਹੈ ਮਾਂ, ਇਹਨਾਂ ਖੌਰੂ ਪੱਟ ਰੱਖਿਆ। ਹਾਂ, ਇਹਨੂੰ ਅੰਦਰ ਬੰਨ ਦੇਣਾ ਕੀ ਆ, ਹਟ ਜਾਣ। ਹਾਂ, ਠੀਕ ਹੈ। ਦੇਖੀ
ਇਹ ਮਾਂ ਕੋਲ ਬੰਨਣ ਨੂੰ ਕਹਿੰਦੀ ਆ ਦੁੱਧ।
ਉਹਨਾਂ ਨੂੰ, ਦੇਖੀ ਕੀ ਰੀਸ ਲੱਗੀ ਆ।
ਦੇਖ ਲੈ ਗੋਹਾ ਨੇ ਤੇ ਤਾਂ ਜਾ ਤੇ ਲੱਗ ਨੇ।
ਚੱਲ ਆ ਇੱਥੇ ਇਹਨਾਂ ਨੂੰ ਨੀਰਾ ਜਿਹਾ ਸਿੱਟ ਤਾਂ ਮੈਂ ਤਾਂ ਖੁਰਲੀ 'ਚ ਝਾੜੂ ਮਾਰਦਾ ਸੀਗਾ।
ਹਾਂ ਸੱਚ ਵੀ, ਇਹ ਤਾਂ ਉਹ ਆ ਨਾ।
ਚੱਕਦਾ ਚਲੋ ਮੈਂ ਲਿਆਉਣਾ, ਕਿਤੇ ਨਹੀਂ ਜਾਂਦੀ, ਅੰਦਰ ਹੀ ਜਾਊਗੀ। ਅੰਦਰੋਂ ਨੌਜਵਾਨ ਨੇ ਤੜਕੀ ਫੇਰ ਭਾਈ ਪ੍ਰਸ਼ਾਦਾ ਟੁੱਕ ਛੱਕ ਕੇ ਲਾ ਦੀ ਆਪਦੀ ਡਿਊਟੀ।
ਪਾਣੀ ਪੀਤਾ ਨਹੀਂ ਇਹਨੇ?
ਠੀਕ ਹੈ, ਆਹੀ ਕੰਮ ਰਹੇਗਾ ਬਸ
ਠੀਕ ਆ, ਵਧੀਆ। ਨਾ ਰਹਿੰਦਾ ਹਜੇ, ਮਿਸਤਰੀ ਕੋਲੇ ਕਰਾ ਕੇ ਲਿਆਉਣਾ।
ਰਹਿੰਦਾ। ਅੱਛਾ, ਮਿਸਤਰੀ ਵਾਲਾ ਕੰਮ ਰਹੇਗਾ ਮਾੜਾ ਮੋਟਾ, ਬਾਕੀ ਬਲੇਡ ਬਲੂਡ ਉਧਰਲੇ ਬਦਲ ਲਏ ਹੈ। ਇਹਨੇ ਪਾਣੀ ਨਹੀਂ ਪੀਤਾ,
ਗੈਬ ਡਰਮ ਦੇ ਪੱਤੀਆਂ
ਇਹ ਰਹਿ ਗਈ ਸੀ ਕੱਲੀ। ਹੈਂ,
ਗੈਬ ਡਰਮ ਦੇ ਲਵਾਉਣੀਆਂ ਪੱਤੀਆਂ ਆਈਆਂ।
ਅੱਛਾ, ਲੋਟਾ। ਪੰਦਰਾਂ ਮਿੰਟਾਂ ਦਾ ਪਾਵਰ ਨੈਪ ਲੈਣ ਤੋਂ ਬਾਅਦ ਨੌਜਵਾਨ ਫੇਰ ਆ ਗਏ ਮੱਝਾਂ ਗਾਵਾਂ ਨਾਲ ਗੱਲਾਂ ਕਰਨ ਵਾਸਤੇ। ਹਾਂਜੀ, ਤੇ ਕਈ ਵਾਰੀ ਨੀਂਦ ਆ ਖਾਸੀ ਚੜੀ ਜਾਂਦੀ ਹੁੰਦੀ ਆਪਾਂ ਨੂੰ ਕਿ ਬਾਹਲੇ ਜ਼ਿਆਦਾ ਟੂਲੇ ਆਈ ਜਾਂਦੇ ਹੁੰਦੇ, ਉਦੋਂ ਇੱਕ ਇਹ ਵਧੀਆ ਇੱਕ ਤਰੀਕਾ ਹੁੰਦਾ ਗਾ ਨੀਂਦ ਟਾਲਣ ਦਾ, ਪਾਵਰ ਨੈਪ ਕਹਿ ਦਿੰਦੇ ਅੰਗਰੇਜ਼ੀ 'ਚ, ਕਿ ਪੰਦਰਾਂ ਵੀਹ ਕੁ ਮਿੰਟ ਅੱਖ ਜੀ ਲਾ ਲੇ ਬੰਦਾ ਅਲਾਰਮ ਜਿਹਾ ਲਾ ਕੇ, ਤੇ ਫਿਰ ਇੱਕ ਝਟਕੇ ਜਿਹੇ ਉੱਠ ਖੜਦਾ ਬੰਦਾ, ਫਿਰ ਉਹ ਦੁਬਾਰੇ ਸੁਸਤੀ ਜੀ ਨਹੀਂ ਰਹਿੰਦੀ ਗੀ। ਤੇ ਖੈਰ ਆ ਇਹਨਾਂ ਨੂੰ ਥੋੜ੍ਹਾ ਜਿਹਾ ਨੀਰਾ ਪਾਇਆ ਸੀਗਾ, ਥੋੜ੍ਹਾ ਜਿਹਾ ਮੂੰਹ ਮਾਰ ਲਿਆ ਥੋੜ੍ਹਾ ਜਿਹਾ, ਇਹ ਛੱਡਦਾ ਇਹਨਾਂ ਨੇ। ਚੱਕਾ ਚਕਾਈ ਕਰਕੇ ਕ੍ਰੈਸ਼ਰ ਹੋਰੇ ਵਿਛਾਉਣੇ ਆ ਇੱਥੇ, ਫਿਰ ਟਾਈਲਾਂ ਲਾਉਣੇ ਆ ਹੁਣ। ਤੇ ਪਿੱਛੇ ਹੋ ਕੇ ਖੜੀਆਂ ਰਹੋ ਮਾੜਾ ਜਿਹਾ, ਤੇ ਨਵਾਂ ਥਾਲ ਬਣਾਉਣੇ ਆ ਤੁਹਾਡੇ ਵਾਸਤੇ। ਇਹ ਹਰੇ ਵੀ ਲੇਟੀਆਂ ਦੀ ਝਾਕ ਆ, ਰੇਸਾਂ ਦਾ ਖਾ ਹਟੀ ਤੜਕੇ ਦੀ
ਪਾਣੀ ਲਿਆਉਣ ਜੋਗੀ ਦਾ ਪਾਣੀ ਪਾਣੀ ਲਿਆਉਣ ਜੋਗੀ ਆ।
ਹੈਂ, ਸਾਰਾ ਰਲਾ ਲੈਣਾ ਵਿੱਚ ਹੀ, ਵਧੀਆ ਆ ਜਾਊਗਾ।
ਦੋ ਗੱਟੇ ਨੇ ਉੱਥੇ, ਇੱਕ ਹੋਰ ਆ ਕ੍ਰੈਸ਼ਰ।
ਹੈਂ, ਹਾਂ, ਚੱਕ ਲੈਂਦਾ ਸੀਗਾ।
ਅੱਛਾ, ਕ੍ਰੈਸ਼ਰ
ਇਹ ਇਹ ਕੀ ਹੈ?
ਹੈਂ, ਪ੍ਰੈਸ਼ਰ ਬਸ ਬਸ ਇਹੀ ਬਹੁਤ ਰਹੂਗਾ ਵਿੱਚ ਪਾ ਕੇ ਮਸਾਲਾ।
ਸਵਾ ਹੁੰਦਾ ਨਹੀਂ, ਮਸਾਲਾ ਨਾ ਹੋਵੇ
ਆ ਇੰਨੇ ਸਾਨੂੰ ਚ ਲਾ ਦਿਆਂਗੇ।
ਹੈਂ, ਅਬੇ ਇੰਨੇ ਚ ਹੀ ਵੱਧ ਪਾਵਾਂਗੇ ਬਸ, ਇਹ ਤਾਂ ਮਾੜਾ ਮਾੜਾ ਚੜ ਜੂਗਾ।
ਇੰਨੇ। ਹਾਂ, ਆਹ ਸਾਫ ਜਿਹਾ ਰੱਖ ਲਓ ਚੌਂਤਰਾ ਜਿਹਾ।
ਆਹ ਦੱਬਣੇ ਆ, ਖੜ ਜਾ, ਇੱਟਾਂ ਦੱਬਣੀਆਂ ਸੀ ਉੱਚੀਆਂ ਵਾਲੀਆਂ ਨੇ।
ਕਿਹੜੀਆਂ ਇੱਥੇ ਘੱਟ
ਆਹਾ।
ਤਾਂ ਆਹ ਤਾਂ ਕਲੈਸ਼ਰ ਦੇ ਡੱਬੇ ਜਾਣਗੀਆਂ, ਸੰਗਾ ਖੇੜਾ ਨਾ ਖੇੜੋ, ਖੇੜਾ ਨਾ ਖੇੜੋ।
ਪੈ ਜੂ ਅੱਧਾ ਇੰਚ, ਇੱਥੇ ਅਸੀਂ ਕਿਹੜਾ ਪੱਟੇ ਜਾਂਦੇ ਆ, ਇਸੇ ਨਾਲ ਹੀ ਪੂਰਾ ਆ ਜੂ ਵਧੀਆ।
ਫੜ ਪਾਣੀ ਪੀ ਲੈ ਤੇ ਇਹਨੇ।
ਸੀਮੈਂਟ ਰਵਾ ਬਹੁਤ ਸਾਰਾ।
ਵੱਧ ਹੋਇਆ ਤਾਂ ਕਿਸੇ ਪਾਸੇ ਹੋਰ ਪਾ ਦਿਆਂਗੇ।
ਆਹ ਸੀਮੈਂਟ ਵਾਲਾ ਲੱਗਦਾ ਕੋਈ ਆ।
ਬਸ ਪਾਈ ਲੈ ਫਿਰ ਸੀਮੈਂਟ। ਆਹ ਗੱਟੇ 'ਚ ਪਵਾ ਲਿਆ ਸੀਮੈਂਟ।
ਬਾਹਰ ਨਾ ਹੋਵੇ। ਪਰਾਂ ਢਾਹ ਰੱਖੀ ਪਾਣੀ ਚੰਗਾ, ਪਰਾਂ ਢਾਹ ਰੱਖੋ ਪਾਣੀ ਦੀ।
ਹੂੰ ਕਿੱਧਰ ਨੂੰ? ਉਹ ਆਲੇ ਬੰਨੇ।
ਹਾਂ, ਮੋਰੇ ਕਦੇ ਲੱਗ ਰਹੀ।
ਠੀਕ ਹੈ। ਪਹਿਲੇ ਨਾ ਪਾਣੀ ਪਾ ਦੀ,
ਹੋਰ ਕਦੋਂ ਪਾਉਣਾ?
ਸੀਮੈਂਟ ਲਿਆਉਣਾ, ਰਲਾਊਂਗਾ, ਫੇਰ ਪਾਣੀ ਪਾਵਾਂਗੇ।
ਇੱਕ ਅੱਧੀ ਤਾਂ ਹੋ ਖੋਲਤੀ। ਬੱਚੀ ਨੂੰ ਕਿਵੇਂ ਕਰੀਏ?
ਉਹ ਤਾਂ ਪਰੇ ਬੰਨਤੀ ਕੱਟੀ ਦਾ ਮੈਂ ਹੈ ਬੱਚੀ ਨੂੰ ਕਿਹੜਾ ਖੜੀ ਰਹਿਣ ਦੇ, ਮਗਰ ਖੋਲ ਦਿੰਨਾ।
ਬੱਚੀ ਦਾ ਕਿਵੇਂ
ਹੂੰ ਕਿੱਧਰ ਜਾਣਾ ਤਾਜ?
ਇਹ ਭਾਈ ਨਾ ਉਰੇ ਆ।
ਉਹ ਭੋਲੂਗਾ ਜਾ ਇੱਧਰ ਜਾ ਕੇ। ਕਿਹਨਾਂ ਦੇ ਘਰੇ ਜਾਣਾ? ਅਬੂ ਕੇ ਗਾਹਾਂ ਸੜਕ ਤੇ ਨਾ ਜਾਈ ਫਿਰ, ਉਰਾਂ ਦੀ ਬਾਗ ਜੀ ਬੋਝ ਕੇ ਆ ਇੱਥੋਂ ਦੀ ਚੜ ਜਾ। ਗੱਗੂ ਕੇ ਜਾਂਦਾ ਤਾਜ?
ਹੋਰ ਉੱਥੋਂ ਵੀ ਆਇਆ, ਕ- ਕੰਮਾਂ ਗਈ ਸੀ ਕਰਮਜੀਤ, ਕਹਿੰਦਾ ਮੈਂ ਵੀ ਉੱਥੇ ਜਾਣਾ ਹੁਣ ਦੁਬਾਰੇ, ਪਹਿਲਾਂ ਆ ਗਿਆ।
ਗੱਗੂ ਦਾ ਆਏਗਾ। ਕੋਈ ਨਾ, ਕਰੰਡੀ ਦਾ ਆਪਣਾ ਸਰਜੂਆ, ਕੀ ਕਰਾਉਣਾ ਕਰੰਡੀ ਤੋਂ, ਘੋਲੂਗਾ ਜਾਂ ਪਾ ਕੇ ਲਾਉਣਗਾ ਅੰਮੀ। ਦਸਤਾਨਾ ਜਿਹਾ ਵਧੀਆ ਕੰਮ ਦੇ ਗਿਆ ਪਿਆ ਪਿਆ।
ਉਹ ਪਿਆ ਜੀ ਦੋ ਤਿੰਨ ਹੋਰ ਵੀ ਯਾ ਮੈਂ ਪੈ ਗਈ ਜਿਹੜਾ ਮਿਸਤਰੀ ਪੋਦਾ ਹਟੇ ਪੋਦਾ ਪੋਦਾ ਨਹੀਂ ਹਜੇ ਪੈ ਨੇ ਪਸਤਾਰ ਨੇ ਉੱਥੇ।
ਉਹਦਾ ਰੱਖੇ ਸੀ ਦੋ ਕਮਾਇਆ ਜ਼ਿਆਦਾ ਆਪਾਂ ਨੂੰ ਕੰਮ ਦੇਣਗੇ। ਐਂ ਦੀ ਸਾਰਾ ਸਿਆਲ ਮਿਸਤਰੀਆਂ 'ਚ ਹੀ ਲੰਘ ਗਿਆ।
ਚੱਲ ਵਧੀਆ ਵਾ, ਘਰ ਤਾਂ ਬਣ ਗਿਆ ਨਾ। ਇੱਧਰ ਨੀਵਾਂ ਹਜੇ।
ਮਲਿਆ ਫਿਰ ਹੱਥ ਮਾਈ
ਲੈ ਆ ਜਾ ਇੱਧਰ ਨੀਵਾਂ, ਮੈਂ ਤੈਨੂੰ ਦੱਸ ਦਿਆ ਕਰੋ ਕਨੂਨ ਕਰਦੀ ਆ।
ਇਧਰੋਂ ਲਿਆਉਣਾ ਥੋੜਾ ਥੋੜਾ ਖਿੱਚ ਕੇ।
ਹਾਏ ਲਿਆ, ਹਾਏ ਲਿਆ ਲਿਆ ਹੋਰ ਆਹ ਥਾਂ ਜੇ ਚ ਪਾ ਦੇ ਇੱਥੇ ਗਿਆ।
ਠੀਕ ਹੈ ਜੀ ਮਿਸਤਰੀ ਜੀ,
ਆਹ ਲਾਮੀ ਆਏ ਜਿੱਥੇ ਲਾ ਦੇ ਬਿਲਡ ਦੀ ਚ ਆਏ ਜੀ।
ਲਾ ਦਿਆਂਗੇ ਲਾ ਦਿਆਂਗੇ ਜੀ ਮਿਸਤਰੀ ਜੀ। ਹੋਰ ਦੱਸੋ?
ਹੋਰ ਤਾਂ ਠੀਕ ਆ। ਹੁਣ ਤੂੰ ਮੈਂ ਤਾਂ ਪਾਏਗਾ ਫਿਰ
ਉੱਤੇ ਹਾਂ, ਨਿਰੇ ਸੀਮੈਂਟ ਦਾ ਘੋਲੂਗਾ ਪਾ ਕੇ ਉੱਤੇ ਟਾਈਲਾਂ ਚਿਪਕਾ ਦਿਆਂਗੇ ਉਹ।
ਹਾਂ, ਇਧਰਲਾ ਪਾਸਾ ਹਜੇ ਵੀ ਉੱਚਾ, ਮੈਂ ਤੈਨੂੰ ਦੱਸਾਂ।
ਕੋਈ ਨਾ, ਠੀਕ ਹੈ, ਕਰ ਦਿੰਨੇ ਆ। ਟੁੱਟੀਆਂ ਫੁੱਟੀਆਂ ਆਈਆਂ ਟਾਈਲਾਂ ਤੇ ਬਚੀਆਂ ਖੁਚੀਆਂ ਸਾਬਤੀਆਂ ਕੁਛ ਵਿੱਚ ਤੇ ਬਈ ਖੁੱਲਣੀ ਦਾ ਵੇ ਕਰਕੇ ਰੱਖ ਲਈਆਂ ਨੌਜਵਾਨ ਨੇ ਮੇਜ਼ ਜਾਂ ਨਾਪ ਕੇ। ਤੇ ਇਧਰ ਘੋਲੂਗਾ ਬਣਾ ਲਿਆ। ਬਾਰਡਰ ਲੈਵਲ ਦੇ ਮਿਸਤਰੀ ਪਹੁੰਚੇ ਹੋਏ ਨੇ ਭਾਈ, ਤੇ ਲੋਕ ਦੂਰੋਂ ਦੂਰੋਂ ਹੁੰਮ ਹਮਾ ਕੇ ਦੇਖਣ ਆ ਰਹੇ ਨੇ ਕਿ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਲੋਟਾਂ ਤੂੰ ਦੱਸ।
ਵਧੀਆ।
ਆ ਲਓ ਲਾ ਦੇ, ਸੁਣ ਲੈ।
ਲਾ ਦੇ ਯਾਰ, ਵਧੀਆ ਲੱਗਣੀ ਆ। ਆ ਮੇਰਾ ਵਧੀਆ ਬਣ ਗਿਆ, ਆਹ ਬੈੱਡ ਵਧੀਆ ਬਣ ਗਿਆ।
ਜਾ ਜਾ।
ਠੀਕ ਹੈ ਮਿੱਤਰਾ, ਹੁਣ ਦੇਖੀ ਫਿਰ। ਬਸ ਬਣ ਗਿਆ ਹੈ, ਉਲਟਾ ਦਿਆਂ।
ਹੂੰ, ਹਾਂ, ਬਣ ਗਿਆ। ਲਾ।
ਮਿਸਤਰੀ ਥੋੜਾ ਜਿਹਾ ਜ਼ਿਆਦਾ ਕਰ ਤੇਜ਼ ਹੈਗਾ।
ਹੂੰ, ਚਲੋ ਜੀ।
ਲਿਆ ਫਿਰ ਇੱਧਰ ਕੈਮਰਾ।
ਲਾ ਜੀ।
ਅੱਜ ਲਾ
ਹੂੰ ਕੋਲੂਆ ਤਾਂ ਪਈ ਜਾਂਦਾ।
ਕੋਲ ਦੇ ਲਾ
ਆ ਕੀ ਆ ਗਿਆ ਵਿੱਚ?
ਤਾਂ ਵੀ ਚੜਾ ਲਓ ਹੈ
ਵਿੱਚ ਪਤਾ ਨਹੀਂ ਕੀ ਆ ਗਿਆ।
ਪੱਥਰ ਆ।
ਹਾਏ ਤਾਂ ਸੀਮੈਂਟ ਹੀ ਆ।
ਨਹੀਂ,
ਸੈਂਟ।
ਹਾਂ,
ਆ ਪਿੱਛੇ ਵੀ ਚੜਾ ਲਾ, ਚਿਚੜੀਆਂ ਮਰ ਜਾਣਗੀਆਂ ਤਾਂ।
ਇੱਧਰ ਸਾਰੇ ਲਾ ਦੇਂਗੇ ਮਾਤਾ ਜੀ। ਲੈ
ਤੂੜੀ ਕੱਲੀ ਕੱਲੀ ਚ
ਤੂੜੀ ਵਾਲੀ ਸਾਰੀਆਂ ਬਰਾਲੇ ਮਿਲ ਕੇ ਚਲਾਈ ਜਾਵਾਂਗੇ।
ਤੂੰ ਜਾ।
ਹੈਂ, ਮੈਂ ਸਿੱਖ ਲੂੰ ਯਾਰ।
ਹਾਂ ਸਿੱਖ।
ਬਣ ਗਿਆ ਲੈਵਲ, ਠੀਕ ਹੈ।
ਹਾਂ, ਪਿੱਛੇ
ਖੜ ਜਾਣਗੀਆਂ ਨਾ ਮੇਰੀਆਂ ਲਾਈਆਂ ਟਾਈਲਾਂ?
ਕੰਨ ਗਿਆ ਕੋ ਸਭ ਕੁ।
ਖੜਨ ਕਿਵੇਂ ਨਾ ਹੈ। ਵਾਹਿਗੁਰੂ ਜੀ,
ਪੁੱਠ ਪਾਸੇ ਨਾ ਜਾ, ਪੁੱਠ ਪਾਸੇ ਨਾ ਜਾਈਏ।
ਬਣ ਗਿਆ ਮੈਂ ਮਿਸਤਰੀ। ਮੈਂ ਮੰਮੀ ਕਹਿੰਦੀ ਪੁੱਠਾ ਪਾਸੇ ਨਾ ਛੱਡ ਦੇ।
ਠੀਕ ਆ, ਜਮਾ ਚਪੇੜੇ ਨਾਲ ਆ ਬੈੱਡ ਦੀ ਰਹਿ ਗਈ ਕੋਈ ਲੱਗਦਾ।
ਨਹੀਂ ਨਹੀਂ, ਬੌਕਸੀ ਭਰ ਦੇਂਗੇ।
ਗਾਹਾਂ ਨਹੀਂ ਆਉਣੇ ਮੇਚ, ਉਹ ਗਾਹਾਂ ਮੇਚ ਨਹੀਂ ਆਉਣੇ, ਉਹ ਛੋਟਾ ਜਿਹਾ ਨਹੀਂ ਪੈਣਾ,
ਆ ਜਾਣਗੀਆਂ, ਸਾਰੇ ਆ ਜਾਣਗੇ। ਤੁਸੀਂ ਪਾਸਿਆਂ ਤੋਂ ਛੁਡਾ ਤਾ ਭਾਈ ਥਾਂ ਸਾਡਾ ਇਹ।
ਹੋਰ
ਉਹ ਵਿੱਚ ਵਿੱਚ ਪੈ ਜੂਗਾ।
ਹਾਂ ਹਾਂ ਹਾਂ, ਮਿਣ ਕੇ ਰੱਖੀਆਂ ਪਹਿਲਾਂ ਸੈੱਟ ਕਰਕੇ।
ਇਹ ਤਾਂ ਪਤਾ ਹੀ ਆਪਾਂ ਚੱਜ ਦਾ ਕੰਮ ਤਾਂ ਹੁੰਦਾ ਨਹੀਂ।
ਮਿਸਤਰੀ ਚੱਜ ਦੇ ਕੰਮ ਹੀ ਕਰਦੇ ਆ।
ਭਈ ਇਹ ਪੱਥਰ ਤੇ ਦੀਨ
ਟਾਈਲਾਂ ਟੂਲਾਂ ਲਵਾਉਣ ਵਾਸਤੇ ਸੰਪਰਕ ਕਰ ਲਿਓ ਭਾਈ।
ਪਈਆ ਦਾ ਪੱਥਰ ਦਾ ਤੇ ਦੀਂਦਾ ਨਹੀਂ ਯਾਰ। ਧੱਕਾ ਨਹੀਂ ਹੋਈ ਜਾਂਦੇ ਪੱਥਰ ਨਾਲ।
ਕਿਵੇਂ
ਪੱਥਰ ਦਾ ਵੀ ਤੇ ਦੀਂਦੇ ਨਹੀਂ।
ਪੱਠੇ
ਪੱਥਰ ਪੱਥਰ।
ਬੱਠਲ ਪੱਥਰ ਇਹਦਾ ਸੀਮੈਂਟ ਲਾਹਾਂਗੇ ਉੱਤੋਂ, ਇਹ ਲੈ ਜੂਗਾ ਸਾਰਾ।
ਹਾਂ ਹਾਂ, ਹੁਣੀ ਲਾ, ਹੁਣੀ ਉਹ ਕਰਦੇ ਲਾ ਦੀ, ਫਿਰ ਤਾਂ ਜੰਮ।
ਹੁਣ ਬੇਲਣਾ ਭਰ ਦਈਏ ਪਹਿਲਾਂ, ਹੁਣੀ ਹੁਣੀ ਲਾਹਾਂਗੇ। ਵਹਿਮ ਕੋ ਕਰਦਾ, ਬੇਲਣਾ ਹੀ ਅੱਜ ਵੜਤਾ ਜਾਣਾ ਸੀਮੈਂਟ ਨੂੰ।
ਇਹ ਭਾਤ ਹਾਂ ਸਹੀ ਹੋ।
ਇੱਥੇ ਭਾਰ ਧਰਨਾ ਬੋ ਲੰਮੀ ਹੈ ਇਹ ਥੋੜੀ ਜਿਹੀ, ਇਹਦੇ ਬਰਾਬਰ ਆ ਜੀ ਜਮਾ ਹੈ।
ਆ ਪੱਥਰ ਨਾ ਚੱਕੀ ਬੱਸੇ ਮੇਰਾ ਭੇਜ ਜੂਗਾ।
ਚੈੱਕ। ਤੇ ਉਹ ਉਧਰ ਵੀ ਕਾਰਾਗਰੀ ਭਾਈ ਆਪਣੇ ਮੁੰਡੇ ਦੀ ਹਲੇ ਜਾਰੀ ਆ। ਤੇ ਉਧਰ ਪੱਚੀ ਭੱਠਿਆਂ ਦੀਆਂ ਇੱਟਾਂ ਲਿਆ ਕੇ ਨੌਜਵਾਨ ਨੇ ਇਸ ਖੋਲਣੀ 'ਚ ਰੱਖਤੀਆਂ। ਅਸ ਹੱਸੋ ਨਾ, ਮਿਸਤਰੀ ਨੂੰ ਹਾਸੀ ਆ ਜੂਗੀ।
ਪੱਚੀ ਪੱਠਿਆਂ ਵਾਲਾ ਕਿੱਥੇ ਪੰਜਾਹ ਪੱਠਿਆਂ ਦੀਆਂ।
ਇਹ ਭਾਈ ਥੋੜਾ ਜਿਹਾ ਭਾਰ ਧਰਿਆ, ਕੋਈ ਮਾੜੀ ਮੋਟੀ ਤਾਹਾਂ ਨੂੰ ਮੂੰਹ ਕੱਢਦੀ ਸੀ ਜਿਹੜੀ, ਉਹ ਬਰਾਬਰ ਜੀ ਕਰੀ ਆ। ਇਹ ਉਹਨਾਂ ਤੋਂ ਸਿੱਖੇ ਸੀ। ਉਹ ਕੀ ਕਰਦੇ ਸੀਗੇ ਬਈ, ਉਹ ਉੱਥੇ ਟਾਈਲਾਂ ਲਾ ਕੇ ਉੱਤੇ ਕ੍ਰੈਸ਼ਰ ਦਾ ਗੱਟਾ ਭਰ ਕੇ ਧਰ ਦਿੰਦੇ ਸੀ। ਹੈਂ?
ਬਾਹਰ ਕੱਢ ਰੱਖਿਆ ਨੇ ਵੀ ਮੂੰਹ।
ਨਹੀਂ ਨਹੀਂ, ਇਹ ਜੇ ਤੁਸੀਂ ਸ਼ਾਮ ਤੱਕ ਇਹਦੀ ਫਾਈਨਲ ਰਿਪੋਰਟ ਆਪਾਂ ਪੇਸ਼ ਕਰਾਂਗੇ, ਇਹ ਫੇਰ ਦੇਖਿਓ ਇਹ ਤੁਸੀਂ ਕਿਵੇਂ ਚਮਕ ਦੇਖਦੀ ਇਹਦੇ ਤੇ।
ਹਾਏ ਹਾਏ,
ਠੀਕ ਆ ਮਾਤਾ?
ਠੀਕ ਆ ਮਿਸਤਰੀ,
ਤੇ ਕੇਰਾਂ ਭਾਈ ਆਪਦੇ ਵੱਲੋਂ ਆਪਦੀ ਰੂਹ ਨਾਲ ਜੀ ਜਾਨ ਲਾਤੀ ਤੇ ਪਾਸਿਆਂ ਵਾਲਾ ਥਾਂ ਆਹ ਛੱਡ ਲਿਆ।
ਬਹੁਤ ਸੋਹਣਾ ਪੱਥਰ ਲਾਇਆ, ਬਹੁਤ ਸੋਹਣਾ।
ਇਹ ਵਿਚਾਲਾ ਨੀਵਾਂ ਵਾਲਾ ਸੀਗਾ, ਉਹ ਬੈੱਡ ਇਹਦਾ ਬੈਠਿਆ ਹੋਇਆ ਸੀਗਾ ਤੇ ਉਹ ਪਾਸਿਆਂ ਤੇ ਸੀਮੈਂਟ ਦੇ ਲੱਗੇ ਹੋਏ ਸੀ, ਕੁਝ ਹੋਰ ਲਾਤਾ।
ਇੱਥੇ ਤਾਂ ਐਂ ਮੋ- ਖਾਲੀ ਕਰਦਾ ਤਾ ਭਾਵਾਂ ਦੀ।
ਖਾਲੀ ਆ ਮਾੜਾ ਜਿਹਾ, ਫੇਰ ਵੜਦੇ। ਪਾਣੀ ਦੇਖੋ ਮਾਤਾ ਤੁਸੀਂ ਡੋਲ ਕੇ, ਜੇ ਨਾ ਬਾਹਰ ਗਿਆ ਤਾਂ ਮੈਨੂੰ ਆਖਿਓ ਫਿਰ।
ਬਸ ਦੋਨੇ ਪੰਤਾਲਾਂ ਦਾ ਪਊਗਾ ਵਿੱਚ, ਆਪ ਹੀ ਜਾਊ ਬਾਹਰ ਨੂੰ, ਉਧਰਲੇ ਦਾ ਵੀ ਨੇਰੀ ਨਾਲ ਉਧਰ।
ਚੱਲ ਬਾਕੀ ਤੇ ਸ਼ਾਮ ਤੱਕ ਇਹਦੀ ਫਾਈਨਲ ਰਿਪੋਰਟ ਦੇਖਦੇ ਆ ਮਾਤਾ, ਇਹ ਕੀ ਬੈਂਗਣੀ ਉੱਗੜਦੀ ਆ, ਕਿੰਨਾ ਕੁ ਚਿਰ ਇਹ ਖੜਦੀਆਂ ਨੇ ਤੇ ਕਿੰਨੀ ਕੁ ਸਾਫ ਸਫਾਈ ਆਈ ਆ, ਕਿੰਨਾ ਕੁ ਮਿਸਤਰੀ ਦਾ ਹੱਥ ਸਾਫ ਆ।
ਪੱਚੀ ਪੱਠੇ ਦੇ ਪਹਿਲਾਂ ਤਾਂ ਪੱਚੀ ਪੱਠੇ ਦੇ ਇੱਟਾਂ ਚੱਕੇਗਾ, ਫੇਰ ਉਹਨੂੰ ਸਾਫ਼ ਕਰੇਗਾ।
ਇਹਦੀ ਇਹਦੀ ਸਫਾਈ ਦਾ ਤਾਂ ਪਤਾ ਨਹੀਂ ਮਾਤਾ, ਹੱਥ ਜ਼ਰੂਰ ਸਾਫ਼ ਹੋ ਗਏ, ਸਾਰੀ ਮੈਲ ਲੈ ਗਈ ਸੀਮੈਂਟ ਜੇ ਨਾਲ।
ਹਾਂ, ਵਧੀਆ ਲੈ ਹੋ ਗਿਆ। ਨਾਲੇ ਉਹ ਚੜਾਇਆ ਸੀ ਦਸਤਾਨਾ, ਇਹ ਤਾਂ ਸਿੱਟਦਾ ਹੋ।
ਹਾਂ, ਦੋਨਾਂ ਤੇ ਹੋ ਗਿਆ, ਉਹ ਧੋ ਕੇ ਰੱਖਤਾ।
ਹਾਂ, ਫੇਰ ਵੀ ਕੰਮ ਦੇ ਜਾਂਦਾ ਕਹਿੰਦੇ।
ਚਲੋ ਹੁਣ ਦਮ ਲੈ ਲਈਏ।
ਲੈ ਲਾ।
ਹੋ ਮਿਸਤਰੀ ਨੂੰ ਕਹਿ ਦਿਓ।
ਕਿੰਨਾ ਕੁ ਰਹਿ ਗਿਆ ਭਾਈ ਤੇਰਾ ਕੰਮ?
ਬਸ ਥੋੜੇ ਹੀ ਆ।
ਚੱਲ ਚੰਗਾ, ਸ਼ੁਕਰ ਆ।
ਬਸ ਉਹ ਉਹ ਕਸਣਾ ਗਾ, ਐਂਗਲ ਜੀ ਕਸਣਾ ਗੱਲਾਂ।
ਉਹ ਜਿਹੜੀ ਲੱਗੇ ਚੜਾਈਆਂ ਜਿਹਨੇ ਜਾਣਾ ਜੀਆਂ
ਕੁਣੀ ਜੀ ਆ, ਕੁਣੀ ਜੀ, ਹਾਂ, ਜੜਾਂ ਜੀ ਹਿਲਾਉਣ ਵਾਲੀ।
ਕੋਲੇ ਸੁੱਕਣੇ ਪਾਉਂਦੀਆਂ। ਮੈਂ ਤਾਂ ਆਪ ਬੰਦੇ ਕੋਈ ਫੜਨਾ। ਇੱਧਰ ਦੇਖ ਲੈ ਮਜਾਜਣ ਦਾ ਗਾਲਾ।
ਕੀ ਲੋਟ ਆ, ਇਹਨੂੰ ਕੋਈ ਫਿਕਰ ਨਹੀਂ, ਸੋਚ ਨਹੀਂ ਵਿਚਾਰੀ ਨੂੰ ਨਾ ਤਾਂ ਇਹਨੂੰ ਆਏ ਆ ਵੀ ਮੈਂ ਇਹ ਨੀਰਾ ਖਾਣਾ ਹੈਗਾ।
ਹੋਰ ਗਾਲਾਂ ਤਾਂ ਦੇਖ ਕਰਦੀ,
ਹਾਂ ਕੁੜੇ,
ਮਜਾਜਾਂ ਨਾਲ ਕਰਦੀ ਆ ਗਾਲਾਂ। ਜੀ ਭਈਆ।
ਦੇਖ ਲਾ ਸੰਸੇ ਲਿਆਉਣੀ।
ਸਮਾਂ ਇਸ ਵਕਤ ਭਾਈ ਪੌਣੇ ਛੇ ਵਜੇ ਦਾ ਹੋ ਗਿਆ ਤੇ ਉਹ ਮਿਸਤਰੀ ਉਧਰਲੀ ਮਸ਼ੀਨ ਤੋਂ ਹਟਿਆ, ਇੱਧਰਲੀ ਪੱਖੀ ਤੇ ਚਿੰਬਟ ਗਿਆ।
ਚਮਟ ਗਿਆ।
ਥੋੜਾ ਥੋੜਾ ਇਹੋ ਜਿਹਾ ਕੁਝ ਭਾਈ
ਮੈਂ ਆਖਿਆ ਭਾਈ ਮੈਨੂੰ ਹੁਣ ਚੁੱਲ੍ਹਾ ਤਾਂ ਅੰਦਰ ਧਰ ਲਿਆ ਤੇ ਮੈਨੂੰ ਹੁਣ ਉਹ ਵੀ ਬਣਾ ਕੇ ਦਿਓ, ਪੱਖੀ ਵੀ ਲੋਟ ਕਰਕੇ ਦਿਓ।
ਕਰੀ ਜਾਂਦੇ ਰਹਿੰਦੇ ਆ। ਤੇ ਆ ਗਿਆ ਵੱਡੇ ਮੈਂ ਪਹਿਲਾਂ ਚੁੱਲ੍ਹਾ ਯਾਦ ਕਰਾਤਾ,
ਹਲਕੀ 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 ਹਵਾ ਆਈ ਆਇਆ ਕਰੂਗਾ ਮੈਂ।
ਨਵਾਂ ਚੁੱਲ੍ਹਾ ਭਾਈ ਇੱਥੇ ਫਿੱਟ ਕਰਤਾ ਅੰਦਰਲੇ ਪਾਸੇ। ਇੱਥੇ ਪਤੰਗਾਂ ਵਾਲਾ ਡਿਜ਼ਾਈਨ ਬਣਾਇਆ ਸੀ ਇੱਥੇ ਚੁੱਲ੍ਹੇ ਚੌਂਕੇ ਤੇ। ਤੇ ਵੱਡੇ ਮੰਮੀ ਵੀ ਭਾਈ ਬਠਿੰਡੇ ਜਾ ਕੇ ਆ ਗਏ ਤੇ ਠੀਕ ਰਿਹਾ। ਮੈਂ ਖੋਲ ਤੇ ਟੈਂਕੇ ਖੋਲੇ ਨਹੀਂ,
ਫੇਰ ਬੁਲਾਉਣੀ ਆ ਮੈਂ। ਹਾਂ, ਖੋਲ ਤੇ ਫੇਰ ਬੁਲਾਉਣੀ ਆ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਆ ਕਰੋ।
ਜ਼ਰੂਰ ਕਰਿਆ ਕਰੋ। ਠੀਕ ਆ, ਧੰਨਵਾਦ। ਠੀਕ ਰਿਹਾ ਗੋਡਾ, ਵਧੀਆ ਮੁੜ ਗਿਆ?
ਮੈਂ ਕਿਹਾ ਕੀ ਪੁੱਛਣਾ ਹੁਣ, ਭਾਈਆਂ ਨੂੰ ਵੀ ਦੱਸਦੇ ਆ, ਚੰਗਿਆੜੇ ਹੀ ਕਢਾਤੀਆਂ।
ਹਾਂ, ਤੇ ਬਈ ਉਹ ਮੋੜਨ 'ਚ ਦਿੱਕਤ ਆਉਂਦੀ ਥੋੜ੍ਹੀ, ਚੱਲ ਕਿਸੇ ਗੋਡੇ 'ਚ ਕੋਈ ਮਾੜੀ ਮੋਟੀ ਪ੍ਰੋਬਲਮ ਵੱਧ ਹੁੰਦੀ ਆ ਤਾਂ ਕਰਕੇ ਕਿ ਵੀ ਦਿੱਕਤ ਆਉਂਦਾ। ਦੂਜਾ ਗੋਡਾ ਸਹੀ ਰਿਹਾ ਸੀ, ਦੋਨੇ ਗੋਡੇ ਬਣ ਗਏ ਏਮਜ ਹਸਪਤਾਲ ਬਠਿੰਡੇ ਤੋਂ। ਚਲੋ ਇਹ ਤੋਂ ਖਾ ਖੈਰ ਸੁੱਖ ਮਿਹਰ ਰੱਖੇ ਪ੍ਰਮਾਤਮਾ ਤੇ ਰਾਜੀ ਖੁਸ਼ੀ ਤੁਰਦੇ ਫਿਰਦੇ ਰਹਿਣ ਮਾਤਾ। ਠੀਕ ਹੈ, ਹਾਂਜੀ ਠੀਕ ਹੈ ਜੀ।
ਅਸਾਂ ਇਸੇ ਦੀ ਆ, ਇਹ ਠੀਕ ਹੋ ਜੇ ਹੁਣ।
ਹਾਂ, ਤੇ ਇੱਧਰਲਾ ਭਾਈ ਆਪਣਾ ਜਿਹੜਾ ਪ੍ਰੋਗਰਾਮ, ਟਾਈਲਾਂ ਲਾਈਆਂ ਸੀ ਤੇ ਉਹ ਅੱਜ ਇੱਟਾਂ ਆਪਾਂ ਨਹੀਂ ਚੱਕਦੇ, ਕੱਚਾ ਪੱਕਾ ਜਾਂ ਮਸਾਲਾ ਗਾ ਕੱਲ੍ਹ ਤੱਕ ਥੋੜ੍ਹਾ ਜਿਹਾ ਸੋਹਣਾ ਜੰਮ ਜੂਗਾ। ਮੈਂ ਚਣਕੇ 'ਚ ਗਿਆ ਸੀ ਪਹਿਲਾਂ, ਆਹ ਵੱਡੀ ਬੱਛੀ ਬੰਨੀ ਹੋਈ ਸੀ ਇੱਥੇ ਤੇ ਇਹਨੇ ਇੱਟਾਂ ਜਿਹੀਆਂ ਖਿਲਾਰ ਦਿੱਤੀਆਂ ਇੱਧਰਲੇ ਪਾਸੇ ਸੀ ਇਹ। ਚੱਲ ਮੈਂ ਕਿਹਾ ਹੁਣ ਪਈਆਂ ਰਹਿਣ ਦੇ, ਇਹਦੀ ਸਾਫ਼ ਸਫਾਈ ਆਪਾਂ ਕੱਲ੍ਹ ਨੂੰ ਕਰਾਂਗੇ, ਉਦੋਂ ਤੱਕ ਇਹ ਸੋਹਣੇ ਚਿਪ ਜਾਣਗੇ। ਤੇ ਖੈਰ ਸਹਿਜ ਬੁਲਾਈ ਜਾਂਦੀ, ਇੱਕ ਗੇੜਾ ਉੱਧਰ ਕੱਢਿਆ ਈ ਏ।
ਆਂਟੀ ਦਾ ਵਾਲੀ ਸੋਚ ਹੋ ਰਹੀ ਆ।
ਕਿਹਦਾ ਇਹ ਹੈ? ਤੂੰ ਖਾ ਲੈ ਪਹਿਲਾਂ।
ਤਾਈ ਕੋਲੀ ਦੇ।
ਉਹ ਡੇਗੇਗੀ।
ਦੇ ਦਾਂਗੇ ਪੁੱਤ, ਨਹੀਂ ਛੱਡਦੇ।
ਕੋਈ ਨਾ ਪੁੱਤਰ, ਉਹ ਖਾ ਜੂ, ਇੱਥੇ ਹੀ ਆਉਣਾ ਕਹਿੰਦਾ ਸੀ ਮੈਂ।
ਉਹ ਦੂਜਾ ਪਿਆ ਇੱਕ ਬੰਦ।
ਓਏ ਆ ਦੂਜਾ ਪਿਆ ਬੰਦ ਹਜੇ।
ਬੰਦ ਪਿਆ ਲਾਡੋ, ਬੰਦ।
ਤੇ ਮੈਨੂੰ ਉੱਧਰ ਸੱਦ ਕੇ ਆਈ ਭੱਜ ਕੇ, ਛੇਤੀ ਆ ਚਾਚਾ ਪਾਰਟੀ ਕਰਦੇ ਆ ਕਹਿੰਦੀ।
ਚੱਕ ਲੈ ਸੇਵਕ। ਆ ਸੇਵਕ ਚਾਚੇ ਨੂੰ ਕਹਿੰਦੇ ਚੱਕ ਲੈ ਚਾਚਾ।
ਹੈਂ, ਕਾਹਦੀ ਪਾਰਟੀ ਕਰਦਾ ਪੁੱਤਰ?
ਚਾਚਾ ਚੱਕ ਲਓ। ਇਹ ਵਾਲਾ ਨੰਬਰ।
ਸਹਿਜ ਦਾ ਐਡਮਿਸ਼ਨ ਦੀ।
ਨਵੇਂ ਸਕੂਲ 'ਚ ਐਡਮਿਸ਼ਨ ਆ, ਵਧਾਈਆਂ। ਤਾਜਾ ਇੱਧਰ ਚੱਕ, ਤੈਨੂੰ ਤਾਂ ਪੁਰਾਣੇ ਸਕੂਲ 'ਚ ਹੀ ਰੱਖਣਗੇ।
ਹਲੋ।
ਇਹ ਤਾਂ ਰੱਖਦੇ ਕੋਈ ਨਾ, ਖਾ ਲੈਨੇ ਆਗੇ। ਤੈਨੂੰ ਪੁਰਾਣੇ ਸਕੂਲ 'ਚ ਹੀ ਰੱਖਣਗੇ, ਤੈਨੂੰ ਪੁਰਾਣੇ ਸਕੂਲ 'ਚ ਹੀ
ਲਓ ਨੈਪਕਿਨ।
ਮੈਂ ਵੀ ਨਵੇਂ ਨੇੜੇ ਲੱਗੂਗਾ, ਮੈਂ ਨੇੜੇ ਸਕੂਲ ਚ ਲੱਗੂਗਾ, ਨੇੜੇ ਸਕੂਲ ਚ ਲੱਗੂਗਾ ਕਦੇ ਮੈਂ।
ਰੱਖਣਗੇ। ਰੋਪ ਗੰਦਾ ਜਿਹਾ ਮੂੰਹ ਕਰ ਲਾ। ਤੇ ਇੱਧਰ ਭਾਈ ਸਾਹਿਬ ਪ੍ਰਾਹੁਣਾ ਸਾਹਿਬ ਆਏ ਹੋਏ ਨੇ, ਬੁਲਾਓ ਪ੍ਰਾਹੁਣਾ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੋ ਵਾਰੀ ਜੀ।
ਦੋ ਵਾਰੀ ਸਤਿ ਸ੍ਰੀ ਅਕਾਲ ਭਾਈ ਪ੍ਰਾਹੁਣੇ ਵੱਲੋਂ।
ਲੈ ਮੈਂ ਖਵਾਵਾਂ।
ਇਹ ਕੱਲ੍ਹ ਦੇ ਆਏ ਹੋਏ ਨੇ ਤੇ ਤੁਹਾਨੂੰ ਦਿਖਾਏ ਅੱਜ ਹੀ ਨੇਗੇ। ਦੋ ਲੀਟਰਾਂ ਵਾਲੀ ਬੋਤਲ ਹੁਣ ਦੇ ਇਕੱਠੇ ਇਹ ਮੂੰਹ ਲਾ ਕੇ ਕਿਹੜਾ ਨਾ ਪੀ ਜਾਣਾ।
ਨਾਨੂ ਆ ਇੰਨਾ ਕੀ ਪਾਇਆ?
ਓਕੇ, ਹਲੋ
ਉਹ ਪਾ ਦੋ।
ਪਲੇਟ ਲੈਵਾਂ? ਪਲੇਟਾਂ ਹੈ ਨਹੀਂ ਇੰਨੀਆਂ।
ਗਾਇਸ, ਪੀਜ਼ਾ ਖਾ ਲਓ, ਪੀਜ਼ਾ ਖਾ ਲਓ ਗਾਇਸ।
ਮੈਂ ਨਹੀਂ ਨਿੱਕਾ ਜਿਹਾ ਲੈਣਾ, ਵੱਡਾ।
ਤੂੰ ਵੀ ਕਹੀਂ ਤਾਂ ਅੱਜ।
ਇਹਦਾ ਮੈਂ ਸਾਫ ਕਲਾਸ ਵਾ।
ਲੈ ਤਾਂ ਖਾ ਲੈ ਪੁੱਤ।
ਅੱਛਾ, thank you ਬਹੁਤ ਹੈ ਇਹਨਾਂ ਦਾ ਮੈਨੂੰ।
ਇਹ ਮੈਂ।
ਆਪਣੇ ਪੇ।
ਹਾਂ, ਆ ਤੁਰਨ ਵੇਲੇ ਤਾਂ ਨੀ ਦਰਦ ਹੁੰਦਾ ਮਾਤਾ? ਦਰਦ ਤਾਂ ਨਹੀਂ ਹੁੰਦਾ ਤੁਰਨ ਵੇਲੇ?
ਤੁਰਨ ਵੇਲੇ ਨਹੀਂ ਹੁੰਦਾ, ਬਸ ਮੁੜਦਾ ਨਹੀਂ।
ਕੁਛ ਮੁੜਨ ਵੇਲੇ ਹੁੰਦਾ। ਠੀਕ ਹੈ ਜੀ, ਤੇ ਇਸੇ ਦੇ ਨਾਲ ਆਪਣਾ ਅੱਜ ਦਾ ਪ੍ਰੋਗਰਾਮ ਭਾਈ ਸਮਾਪਤੀ ਦੇ ਵੱਲ ਨੂੰ ਆ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਜੁੜੇ ਰਹੋ channel ਦੇ ਨਾਲ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।